ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਟਮਾਟਰ ਤੇ ਲਸਣ ਦੀ ਚਟਣੀ। ਚਮਚਾ ਕੁ ਤੇਲ ਦਾ ਮੈਂ ਪਾ ਕੇ ਪੈਨ ਦੇ ਵਿੱਚ ਗਰਮ ਰੱਖਤਾ ਆ ਤੇ ਦੋ ਟਮਾਟਰਾਂ ਦੀ ਚਟਣੀ ਆਪਾਂ ਬਣਾਉਣੀ ਆ ਲਸਣ ਤੇ ਟਮਾਟਰ ਦੀ। ਬਹੁਤ ਹੀ ਟੇਸਟੀ ਚਟਣੀ ਬਣ ਕੇ ਤਿਆਰ ਹੁੰਦੀ ਆ। ਤੇ ਮੇਰੇ ਕੋਲ ਅੱਜ ਵੀਡੀਓ ਜਿਹੜੀ ਕੋਈ ਬਣੀ ਨਹੀਂ ਸੀ, ਇਸ ਕਰਕੇ ਆਪਾਂ ਛੋਟੀ ਜਿਹੀ ਜਿਹੜੀ ਟਮਾਟਰ ਤੇ ਲਸਣ ਦੀ ਚਟਣੀ ਬਣਾ ਕੇ ਵੀਡੀਓ ਬਣਾਈ ਆ। ਬਹੁਤ ਹੀ ਟੇਸਟੀ ਇਹ ਬਣਦੀ ਆ। ਦੋਏ ਟਮਾਟਰ ਜਿਹੜੇ ਦੋ ਦੋ ਪੀਸ ਕਰਕੇ ਪਾਤੇ ਸੀ ਤੇ ਉੱਪਰ ਪਾਤਾ ਇਹਦੇ ਥੋੜਾ ਜਿਹਾ ਆਪਾਂ ਲੂਣ, ਜਿੰਨਾ ਕੁ ਆਪਾਂ ਚਟਣੀ 'ਚ ਪਾਉਣਾ ਉਨਾ ਕੁ ਆਪਾਂ ਪਾਤਾ ਸੀ। ਇੱਕ ਪਾਸੇ ਪਹਿਲਾਂ ਆਪਾਂ ਜਿਹੜੇ ਮੂਧੇ ਮਾਰਤੇ ਸੀ ਕੱਟ ਕੇ, ਹੁਣ ਇਹਨਾਂ ਨੂੰ ਦੂਆ ਪਾਸਾ ਇਹਨਾਂ ਦਾ ਕਰ ਦਿੰਨੇ ਆ। ਤੇ ਅੱਜ ਜਿਹੜੀ ਆਪਾਂ ਚਟਣੀ ਬਣਾਉਣੀ ਆ ਨਾ, ਤੇ ਅਲੱਗ ਤਰੀਕੇ ਦੇ ਨਾਲ ਹੀ ਬਣਾਉਣੀ ਆ ਆਪਾਂ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਤੇ ਬਸ ਫੇਰ ਆਪਾਂ ਪਲਟ ਕੇ ਢੱਕ ਦਿੱਤਾ। ਐਸੇ ਤਰ੍ਹਾਂ ਪਹਿਲਾਂ ਆਪਾਂ ਇਹਨਾਂ ਨੂੰ ਉਲਟ ਪਲਟ ਕਰਕੇ ਜਿਹੜਾ ਟਮਾਟਰਾਂ ਨੂੰ ਪਕਾਇਆ ਅੱਧਾ ਕੁ, ਤੇ ਹੁਣ ਇਹਦੇ ਵਿੱਚ ਆਪਾਂ ਹੁਣ ਫੇਰ ਆਪਾਂ ਪਲਟਤੇ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਉਣਾ ਲਸਣ, ਠੀਕ ਆ ਜੀ। ਲਸਣ ਤੇ ਟਮਾਟਰ ਦੀ ਚਟਣੀ ਬਣਾ ਕੇ ਇੱਕ ਵਾਰੀ ਖਾ ਕੇ ਦੇਖੋ, ਕਿਉਂਕਿ ਅਸੀਂ ਬਣਾ ਕੇ ਖਾਧੀ ਆ ਤੇ ਉਸ ਤੋਂ ਬਾਅਦ ਹੀ ਮੈਂ ਪਹਿਲਾਂ ਚੀਜ਼ ਬਣਾਈ ਦੀ ਆ, ਉਹਨੂੰ ਚੈੱਕ ਕਰੀਦਾ, ਫਿਰ ਮੈਂ ਵੀਡੀਓ ਤਿਆਰ ਕਰਕੇ ਫਿਰ ਮੈਂ ਵੀਡੀਓ ਅਪਲੋਡ ਕਰਦੀ ਹੁੰਦੀ ਆ। ਤੇ ਫਿਰ ਆਪਾਂ ਪਲਟਤਾ, ਲਸਣ ਨੂੰ ਵੀ ਹਿਲਾ ਦਿੰਨੇ ਆ। ਵੀਡੀਓ ਤੁਹਾਨੂੰ ਪਤਾ ਹੀ ਆ ਵੀ ਮੈਂ ਕੰਮ ਦੀ ਵੀਡੀਓ ਪਾਉਣੀ ਹੁੰਦੀ ਆ, ਛੋਟੀ ਜਿਹੀ ਰੱਖ ਕੇ ਪਾਉਣੀ ਹੁੰਦੀ ਆ, ਸੌਖੇ ਤਰੀਕੇ ਦੇ ਨਾਲ ਪਾਉਣੀ ਹੁੰਦੀ ਆ, ਸਿੰਪਲ ਤੇ ਸਧਾਰਨ ਤਰੀਕਾ ਹੁੰਦਾ ਆ ਸਾਡਾ। ਤੇ ਫਿਰ ਆਪਾਂ ਇਹਨਾਂ ਨੂੰ ਮਿਕਸ ਕਰਕੇ ਥੋੜ੍ਹਾ ਜਿਹਾ ਹਿਲਾ ਕੇ ਫਿਰ ਢੱਕਤਾ ਸੀ। ਤੇ ਦੇਖੋ ਤੁਸੀਂ, ਟਮਾਟਰ ਵੀ ਆਪਣੇ ਪੱਕ ਗਏ ਆ ਤੇ ਲਸਣ ਵੀ ਆਪਣਾ ਜਿਹੜਾ ਕਾਫੀ ਪੱਕ ਗਿਆ ਆ। ਤੇ ਥੋੜ੍ਹੇ ਜਿਹਾ ਇਹਨਾਂ ਨੂੰ ਆਪਾਂ ਮੈਸ਼ ਕਰ ਦਿੰਨੇ ਆ ਇੱਦਾਂ। ਅੱਜ ਮੈਂ ਜਿਹੜੇ ਇਹਨਾਂ ਦੇ ਛਿਲਕੇ ਲਾਹੁਣੇ ਨਹੀਂਗੇ, ਇੱਦਾਂ ਮੈਸ਼ ਕਰਨੇ ਵਿੱਚੇ। ਤੇ ਥੋੜ੍ਹੇ ਜਿਹੇ ਇੱਦਾਂ ਕਰਕੇ ਮਿਕਸ ਕਰਕੇ ਇੱਕ ਵਾਰੀ ਇਹਨਾਂ ਨੂੰ ਆਪਾਂ ਹਜੇ ਹੋਰ ਢੱਕਣਾ ਆ, ਤਾਂ ਕਿ ਚੰਗੀ ਤਰ੍ਹਾਂ ਟਮਾਟਰ ਜਿਹੜੇ ਐਨ ਪੱਕ ਜਾਣ ਸਵਾਰ ਕੇ, ਕੱਚੇ ਨਾ ਰਹਿਣ ਇਹ, ਮਤਲਬ ਚੰਗੀ ਤਰ੍ਹਾਂ ਗਲ ਜਾਣ। ਤੇ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਥੋੜ੍ਹਾ ਜਿਹਾ ਫੇਰ ਢੱਕ ਦਿੰਨੇ ਆ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਦੇਖੋ ਸਾਰੀਆਂ ਚੀਜ਼ਾਂ ਪੱਕ ਗਈਆਂ, ਲਸਣ ਵੀ ਤੇ ਟਮਾਟਰ ਵੀ। ਇਹਨੂੰ ਇੱਕ ਪਲੇਟ 'ਚ ਕੱਢ ਲੈਂਦੇ। ਮੈਂ ਪਹਿਲਾਂ ਦੱਸਿਆ ਵੀ ਮੈਂ ਥੋ ਛੋਟੀ ਜਿਹੀ ਜਿਹੜੀ ਵੀਡੀਓ ਬਣਾਈ ਆ ਦੋ ਟਮਾਟਰਾਂ ਦੀ, ਥੋੜ੍ਹੇ ਜਿਹਾ ਲਸਣ ਪਾਇਆ, ਅੱਠ ਦਸ ਕਲੀਆਂ ਲਸਣ ਦੀਆਂ ਪਾਈਆਂ, ਜਿੰਨੇ ਟਮਾਟਰ ਸੀ ਉਹਦੇ ਹਿਸਾਬ ਨਾਲ ਲਸਣ ਪਾ ਲਿਆ। ਇੰਨੀ ਕਿ ਮੈਂ ਵੀਡੀਓ ਅੱਜ ਜਿਹੜੀ ਛੋਟੀ ਜਿਹੀ ਬਣਾਈ ਆ। ਤੇ ਹੁਣ ਬਸ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਲੈਣਾ ਆ। ਹਰੀ ਮਿਰਚ ਆਪਾਂ ਪਾ ਲੈਣੀ ਵਿੱਚ ਇਹਦੇ, ਤੇ ਇੱਕ ਆਪਾਂ ਮਸਾਲਾ ਹੋਰ ਪਾਉਣਾ ਆ। ਐਂਡ ਤੱਕ ਵੀਡੀਓ ਨੂੰ ਦੇਖਿਓ। ਨਵੇਂ ਵੀਵਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। ਹਰੀ ਮਿਰਚ ਇੱਕ ਚਮਚਾ ਪਾਤਾ, ਕਿਉਂਕਿ ਅੱਜ ਕੱਲ੍ਹ ਬਹੁਤੀ ਕੌੜੀ ਮਿਰਚ ਨਹੀਂ ਆਉਂਦੀ ਹੈਗੀ, ਭਰ ਕੇ ਚਮਚਾ ਮੈਂ ਪਾ ਦਿੱਤਾ ਆ। ਤੇ ਇਹ ਜੀ ਅੰਬਚੂਰ ਥੋੜ੍ਹਾ ਜਿਹਾ ਪਾਇਆ ਮੈਂ ਟੇਸਟ ਵਾਸਤੇ।
ਅਮਚੂਰ ਥੋੜ੍ਹਾ ਜਿਹਾ ਪਾਤਾ। ਨਮਕ ਆਪਾਂ ਪਹਿਲਾਂ ਟਮਾਟਰਾਂ 'ਚ ਪਾਤਾ ਸੀ, ਆਪਾਂ ਚਟਣੀ ਥੋੜ੍ਹੀ ਬਣਾਈ ਆ, ਇਸ ਕਰਕੇ ਆਪਾਂ ਨਮਕ ਉਨਾ ਕੁ ਪਾ ਦਿੱਤਾ ਸੀ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਕਰ ਲੈਂਦੇ ਮਿਕਸ। ਦੇਖੋ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ। ਚਟਣੀ ਆਪਣੀ ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ ਆ। ਤੇ ਕਿਉਂਕਿ ਅਸੀਂ ਪਹਿਲਾਂ ਬਣਾਈ ਆ, ਬਣਾ ਕੇ ਖਾਧੀ ਆ, ਫਿਰ ਆਪਾਂ ਵੀਡੀਓ ਜਿਹੜੀ ਤਿਆਰ ਕਰਕੇ ਅਪਲੋਡ ਕੀਤੀ ਆ। ਜ਼ਰੂਰ ਬਣਾਓ ਜੀ ਟਮਾਟਰ ਤੇ ਲਸਣ ਦੀ ਚਟਣੀ। ਲਸਣ ਆਪਾਂ ਨੂੰ ਜਿਹੜਾ ਬਹੁਤ ਹੀ ਪਤਾ ਫਾਇਦਾ ਕਰਦਾ ਆ, ਖੂਨ ਸਾਫ਼ ਕਰਦਾ ਆ। ਲਸਣ ਦੇ ਆਪਾਂ ਨੂੰ ਬਹੁਤ ਫਾਇਦੇ ਹੁੰਦੇ ਆ। ਲਓ ਜੀ, ਇੱਕ ਪਲੇਟ 'ਚ ਆਪਾਂ ਕੱਢ ਲਈ ਆ, ਚਟਣੀ ਆਪਣੀ ਤਿਆਰ ਵਾ ਜੀ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਥੋੜੀ ਜਿਹੀ ਬਣਾਈ ਹੈ ਜੀ ਮੈਂ ਚਟਣੀ। ਲਓ ਜੀ, ਲਾਗੇ ਤੋਂ ਕਰਕੇ ਦਿਖਾਣੀ, ਬਹੁਤ ਸੋਹਣੀ ਬਣੀ ਆ।